ਸਰਕਾਰੀ ਕਾਲਜ ਦੇ ਗੈਸਟ ਫੈਕਲਟੀ ਪ੍ਰੋਫੈਸਰਾਂ ਵੱਲੋਂ ਦਿੱਤਾ ਗਿਆ ਧਰਨਾ, ਪੰਜਾਬ ਸਰਕਾਰ ਤੇ ਲਗਾਇਆ ਰੁਜ਼ਗਾਰ ਖੋਹਣ ਦਾ ਦੋਸ਼। ਸ਼੍ਰੀ ਮੁਕਤਸਰ ਸਾਹਿਬ ਦੇ ਸਰਕਾਰੀ ਕਾਲਜ ਵਿਖੇ ਅੱਜ ਦੁਪਹਿਰ ਕਰੀਬ ਬਾਰਾਂ ਵਜੇ ਗੈਸਟ ਫੈਕਲਟੀ ਸੰਯੁਕਤ ਫਰੰਟ ਪੰਜਾਬ ਦੇ ਸੱਦੇ ਤੇ ਗੈਸਟ ਫੈਕਲਟੀ ਪ੍ਰੋਫੈਸਰਾਂ ਵੱਲੋਂ ਰੋਸ ਧਰਨਾ ਦਿੱਤਾ ਗਿਆ। ਪ੍ਰੋਫੈਸਰਾਂ ਦੇ ਇਸ ਧਰਨੇ ਵਿੱਚ ਵਿਦਿਆਰਥੀ ਵਰਗ ਵੀ ਸ਼ਾਮਲ ਹੋਇਆ ਤੇ ਪੰਜਾਬ ਸਰਕਾਰ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਲਗਾਏ ਗਏ। ਉਧਰ ਗੈਸਟ ਫੈਕਲਟੀ ਪ੍ਰੋਫੈਸਰਾਂ ਨੇ ਕਿਹਾ ਹੈ ਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਰੁਜ਼ਗਾਰ ਦੇਣ ਦੇ ਵੱਡੇ ਵੱਡੇ ਦਾਅਵੇ ਕਰਦੀ ਨਹੀਂ ਥੱਕ ਰਹੀ, ਜਦਕਿ ਦੂਜੇ ਪਾਸੇ ਸਰਕਾਰ ਉਹਨਾਂ ਦਾ ਰੁਜ਼ਗਾਰ ਖੋਹਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਸਰਕਾਰ ਵੱਲੋਂ ਸਰਕਾਰੀ ਕਾਲਜਾਂ ਦੇ ਵਿੱਚ ਗੈਸਟ ਫੈਕਲਟੀ ਦੀਆਂ ਨਵੀਆਂ ਪੋਸਟਾਂ ਭਰੀਆਂ ਜਾ ਰਹੀਆਂ ਨੇ, ਜਦਕਿ ਇਹਨਾਂ ਪੋਸਟਾਂ ਤੇ ਪਹਿਲਾਂ ਹੀ ਗੈਸਟ ਫੈਕਲਟੀ ਪ੍ਰੋਫੈਸਰ ਜੋਬ ਕਰ ਰਹੇ ਨੇ। ਹਾਲਾਂਕਿ ਉਹ ਇਸ ਗੱਲ ਦਾ ਵਿਰੋਧ ਨਹੀਂ ਕਰਦੇ ਕਿ ਸਰਕਾਰੀ ਕਾਲਜ ਵਿੱਚ ਗੈਸਟ ਫੈਕਲਟੀ ਪ੍ਰੋਫੈਸਰਾਂ ਦੀਆਂ ਖਾਲੀ ਪੋਸਟਾਂ ਭਰੀਆਂ ਜਾਣ, ਪਰ ਨਵੀਂ ਨਿਯੁਕਤੀ ਖਾਲੀ ਪੋਸਟਾਂ ਦੇ ਕਰਨ ਦੀ ਜਗ੍ਹਾ ਤੇ ਜਿਹੜੀਆਂ ਪੋਸਟਾਂ ਭਰੀਆਂ ਹੋਈਆਂ ਨੇ, ਉਹਨਾਂ ਤੇ ਵੀ ਭਰਤੀ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਨਵੀਂ ਭਰਤੀ ਦੇ ਚਲਦਿਆਂ ਉਹਨਾਂ ਨੂੰ ਆਪਣੀ ਜੋਬ ਖਤਰੇ ਵਿੱਚ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਇਸ ਲਈ ਪੰਜਾਬ ਸਰਕਾਰ ਨੂੰ ਗੈਸਟ ਫੈਕਲਟੀ ਪ੍ਰੋਫੈਸਰਾਂ ਦੀਆਂ ਜੋਬ ਸੁਰੱਖਿਅਤ ਕਰਨ ਲਈ ਅਠਵੰਜਾ ਸਾਲ ਤੱਕ ਲਿਖਤ ਵਿੱਚ ਰੈਗੂਲਰ ਕਰਨ ਦਾ ਭਰੋਸਾ ਦਿੱਤਾ ਜਾਣਾ ਚਾਹੀਦਾ ਹੈ।
ਮੁਰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਸਰ, ਅਸੀਂ ਗਵਰਨਮੈਂਟ ਕਾਲਜਸ ਚ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਪੜ੍ਹਾ ਰਹੇ ਹਾਂ, ਪਰ ਅੱਜ ਸ- ਜਿਹੜੀ ਪੰਜਾਬ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸਰ, ਇਹ ਸਾਡੀਆਂ ਨੌਕਰੀਆਂ ਖੋਹ ਰਹੀ ਹੈ ਸਰ। ਇਹ ਦਾਅਵੇ ਕਰਦੇ ਆ ਕਿ ਅਸੀਂ ਨੌਕਰੀਆਂ ਦੇ ਰਹੇ ਹਾਂ, ਅਸੀਂ ਲੋਕਾਂ ਨੂੰ ਰੋਜ਼ਗਾਰ ਦੇ ਰਹੇ ਹਾਂ, ਪਰ ਸਾਡੀਆਂ ਜਿਹੜੀਆਂ ਅਸੀਂ ਗੈਸਟ ਫੈਕਲਟੀ ਪ੍ਰੋਫੈਸਰਸ ਹੈ ਸਰਕਾਰੀ ਕਾਲਜਸ 'ਚ, ਸਾਡੀਆਂ ਨੌਕਰੀਆਂ ਖੋਹੀਆਂ ਜਾ ਰਹੀਆਂ ਸਰ। ਤੇ ਸਰ, ਉਹਦੇ ਵਾਸਤੇ ਹੀ ਅਸੀਂ ਬੈਠੇ ਹਾਂ ਜੀ। ਸਾਨੂੰ ਹੈ ਕਿ ਘੱਟੋ ਘੱਟ ਸਾਡੀ ਥਾਲੀ 'ਚ ਜਿਹੜੀ ਰੋਟੀ ਪਈ ਸੀਗੀ, ਉਹ ਤਾਂ ਨਾ ਨਾ ਚੱਕੀ ਜਾਵੇ।
ਕਿੰਨਾ ਸਮਾਂ ਹੋ ਗਿਆ ਤੁਸੀਂ ਇਸ ਕਾਲਜ ਦੇ ਵਿੱਚ ਟੀਚਿੰਗ ਕਰ ਰਹੇ ਹੋ, ਬੱਚਿਆਂ ਨੂੰ ਪੜ੍ਹਾ ਰਹੇ ਹੋ? ਰੈਗੂਲਰ ਬੇਸਿਸ ਹੋ ਜਾਂ ਕੰਟਰੈਕਟ ਬੇਸਿਸ ਹੋ?
ਸਰ, ਮੈਨੂੰ ਦਸ ਸਾਲ ਹੋ ਗਏ ਜੀ। ਪਹਿਲਾਂ ਸਰ ਇਹ ਸਾਨੂੰ ਛੇ ਸੱਤ ਮਹੀਨੇ ਹੀ ਬੁਲਾਉਂਦੇ ਸੀਗੇ, ਪਰ ਹੁਣ ਅਸੀਂ ਦੋ ਹਜ਼ਾਰ ਸੋਲਾਂ ਤੋਂ ਸਰ ਅਸੀਂ ਪੱਕੇ ਬੇਸਿਸ ਤੇ ਬਾਰਾਂ ਮਹੀਨੇ ਸਰ ਕੰਮ ਕਰ ਰਹੇ ਹਾਂ। ਇਵਨ ਸਾਨੂੰ ਸਰ ਛੁੱਟੀਆਂ ਮਿਲ ਰਹੀਆਂ, ਮੈਡੀਕਲ ਮਿਲ ਰਹੀ ਹੈ, ਅਰਨਡ ਲੀਵ ਵੀ ਮਿਲ ਰਹੀ ਹੈ ਸਰ। ਪਰ ਅ- ਅਚਾਨਕ ਹੀ ਪਤਾ ਨਹੀਂ ਇਹਨਾਂ ਨੂੰ ਹੁਣ ਕੀ ਹੋਇਆ ਕਿ ਇਹਨਾਂ ਨੇ ਸਾਡੀ ਜਗ੍ਹਾ ਤੇ ਨਵੇਂ ਪ੍ਰੋਫੈਸਰਸ ਦੀ ਭਰਤੀ ਕਰ ਲਈ। ਸਾਨੂੰ ਕੋਈ ਇਤਰਾਜ਼ ਨਹੀਂ ਸਰ ਉਸ ਚੀਜ਼ ਤੋਂ, ਇਹਨਾਂ ਨੂੰ ਕਰਨੀ ਚਾਹੀਦੀ ਹੈ, ਪਰ ਜਿਹੜੀਆਂ ਖਾਲੀ ਪਈਆਂ ਪੋਸਟਾਂ ਸੀ ਉੱਤੇ ਕਰਦੀ। ਇਹਨਾਂ ਨੇ ਜਿੱਥੇ ਅਸੀਂ ਦਸਾਂ ਦਸਾਂ ਸਾਲਾਂ ਤੋਂ, ਵੀਹ ਵੀਹ ਸਾਲਾਂ ਤੋਂ ਕੰਮ ਕਰ ਰਹੇ ਹਾਂ, ਉਹਨਾਂ ਪੋਸਟਾਂ ਨੂੰ ਖਾਲੀ ਦਰਸਾ ਕੇ ਨਵੇਂ ਪ੍ਰੋਫੈਸਰਾਂ ਦੀ ਨਿਯੁਕਤੀ ਕਰਤੀ। ਸਾਨੂੰ ਸਾਡੇ ਵਾਸਤੇ ਕੋਈ ਪਾਲਿਸੀ ਬਣਾਉਂਦੇ, ਸਾਡੀ ਕੋਈ ਜੌਬ ਸਿਕਿਉਰ ਕਰਦੇ, ਸਾਨੂੰ ਕੋਈ ਸੁਰੱਖਿਆ ਦਿੰਦੇ, ਸਾਡੇ ਵਾਸਤੇ ਕੋਈ ਪਾਲਿਸੀ ਬਣਾ ਕੇ ਉਹਦੀ ਅਨਾਉਂਸਮੈਂਟ ਕਰਕੇ ਜਿੰਨੇ ਮਰਜ਼ੀ ਲੋਕ ਸਾਰੇ ਭਰਤੀ ਕਰਨ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਅਸੀਂ ਮੰਨਦੇ ਹਾਂ ਕਿ ਕਾਲਜਸ ਨੂੰ ਪ੍ਰੋਫੈਸਰਸ ਚਾਹੀਦੇ ਆ, ਪਰ ਸਾਡੀ ਨੌਕਰੀ ਖੋਹ ਕੇ ਨਾ ਨਾ ਦੇਣ ਜੀ ਕਿਸੇ ਨੂੰ।
ਤੁਹਾਡੀ ਮੰਗ ਕੀ ਹੈ ਹੁਣ?
ਸਾਡੀ ਮੰਗ ਮੇਨ ਇਹੀ ਹੈ ਜੀ ਕਿ ਸਾਨੂੰ ਸੁਰੱਖਿਅਤ ਕੀਤਾ ਜਾਵੇ, ਸਾਡੀ ਜੌਬ ਸੁਰੱਖਿਅਤ ਕੀਤੀ ਜਾਵੇ, ਸਾਨੂੰ ਅਠਵੰਜਾ ਸਾਲ ਤੱਕ ਲਿਖਤੀ ਦਿੱਤਾ ਜਾਵੇ ਕਿ ਕਾਲਜਸ ਚੋਂ ਨਹੀਂ ਕੱਢਿਆ ਜਾਊਗਾ। ਸਰ, ਸਾਨੂੰ ਇਹ ਬਹੁਤ ਥੋੜੀਆਂ ਥੋੜੀਆਂ ਤਨਖਾਹਾਂ ਦਿੰਦੇ ਆ, ਨਿਗੁਣੀਆਂ ਤਨਖਾਹਾਂ। ਸਰ, ਘੱਟੋ ਘੱਟ ਸਾਨੂੰ ਬੇਸਿਕ ਪੇ ਦੇ ਕੇ, ਨਾਲ ਡੀਏ ਵਗੈਰਾ ਦੇ ਕੇ ਸਰ ਸਾਡੀਆਂ ਪੇ ਸਕੇਲ ਵੀ ਪੂਰਾ ਕੀਤਾ ਜਾਵੇ ਜੀ। ਤੇ ਜਿਹੜੇ ਸਾਡੇ ਪ੍ਰੋਫੈਸਰਸ ਦੀ ਜੌਬ ਅੱਜ ਨਵੀਆਂ ਭਰਤੀਆਂ ਕਰਕੇ ਖਤਰੇ 'ਚ ਆ ਗਈ ਹੈ ਜੀ, ਉਹਨਾਂ ਨੂੰ ਵੀ ਸੁਰੱਖਿਆ ਪ੍ਰਦਾਨ ਕੀਤੀ ਜਾਵੇ। ਸਾਨੂੰ ਸਰ ਲਿਖਤੀ ਰੂਪ 'ਚ ਬਿਆਨ ਦੇ ਕੇ, ਪਾਲਿਸੀ ਬਣਾ ਕੇ, ਜੋ ਵੀ ਇਹਨਾਂ ਨੂੰ ਲੱਗਦਾ ਹੈ ਕੈਬਨਿਟ 'ਚ ਲੈ ਕੇ ਆਉਣ ਸਰ ਬਿੱਲ ਜਾਂ ਵਿਧਾਨ ਸਭਾ 'ਚ ਬਿੱਲ ਲੈ ਕੇ ਆਉਣ ਕੋਈ, ਤੇ ਸਾਡਾ ਹੱਲ ਜ਼ਰੂਰ ਕੀਤਾ ਜਾਵੇ ਜੀ।
ਮੈਂ ਸਿਰਫ ਪ੍ਰੋਫੈਸਰ ਬੂਟਾ ਸਿੰਘ, ਸਾਡਾ ਹਿਸਟਰੀ ਡਿਪਾਰਟਮੈਂਟ ਹੈ, ਗੈਸਟ ਫੈਕਲਟੀ ਲੈਕਚਰਰ ਦਸ ਸਾਲ ਤੋਂ ਕੰਮ ਕਰ ਰਹੇ ਹਾਂ ਤੇ ਸਾਡੀ ਇਹੀ ਹੈ ਵੀ ਸਾਡੇ ਜਿਹੜੀਆਂ ਪੋਸਟਾਂ ਕੱਢੀਆਂ, ਇਹ ਅਸੀਂ ਉਹਨਾਂ ਦਾ ਕੋਈ ਵਿਰੋਧ ਨਹੀਂ ਕਰਦੇ, ਉਹ ਖਾਲੀ ਪੋਸਟਾਂ ਤੇ ਆਉਣ, ਪਰ ਜਿਹੜੀ ਸਾਡੀ ਜੌਬ ਸਿਕਿਉਰਿਟੀ ਆ ਅਠਵੰਜਾ ਸਾਲ ਤੱਕ, ਜਿਹੜੀ ਉਹ ਅਠਵੰਜਾ ਤੱਕ ਸਿਕਿਉਰਿਟੀ ਸਾਨੂੰ ਜੌਬ ਸਿਕਿਉਰਿਟੀ ਦਿੱਤੀ ਜਾਵੇ। ਇਹਨਾਂ ਨੇ ਜੁਆਇਨਿੰਗ ਕਰਾ ਰਹੇ ਆ ਗਿਆਰਾਂ ਅਠਵੰਜਾ ਨੂੰ, ਉਹਦੇ ਵਿੱਚ ਜਿਹੜੇ ਸਾਡੀ ਗੈਸਟ ਫੈਕਲਟੀ ਦਾ ਜਿਹੜਾ ਉਹ ਪਰਫਾਰਮ ਉਹਨਾਂ ਨੇ ਥੱਲੇ ਲਿਖਿਆ ਲਾਈਨ ਦੇ ਵਿੱਚ, ਜਿਹੜੀਆਂ ਗੈਸਟ ਫੈਕਲਟੀ ਲੈਕਚਰਰ ਦੀਆਂ ਜਿਹੜੀਆਂ ਪੋਸਟਾਂ ਖਾਲੀ ਮੰਨ ਕੇ ਜੁਆਇਨ ਕਰਾਇਆ ਜਾਵੇ। ਉਹ 'ਚ ਇਉਂ ਆ ਵੀ ਸਾਡੇ ਕਈ ਬੰਦੇ ਜਿਹੜੇ ਉਸ ਉਹਨਾਂ ਪੋਸਟਾਂ ਤੇ ਜਿਹੜੇ ਨਵੇਂ ਬੰਦੇ ਆ ਉਹ ਆ ਰਹੇ ਆ। ਜਿਵੇਂ ਐਗਜ਼ਾਮਪਲ ਫਰੀਦਕੋਟ ਦੇ ਵਿੱਚ ਮੇਰੇ ਡਿਪਾਰਟਮੈਂਟ ਦੇ ਜਿਹੜੇ ਇਤਿਹਾਸ ਵਿਭਾਗ ਦੇ ਤਿੰਨ ਬੰਦੇ ਉਹਨਾਂ ਦੇ ਜਿਹੜੇ ਉਹ ਕੰਮ ਕਰ ਰਹੇ ਸੀ ਗੈਸਟ ਫੈਕਲਟੀ, ਤਿੰਨੇ ਉਹ ਬੰਦੇ ਉਹ ਜੁਆਇਨ ਕਰ ਗਏ। ਹੁਣ ਤੁਸੀਂ ਵੇਖੋ ਵੀ ਛੇ ਬੰਦੇ, ਤਿੰਨ ਉਹ ਤੇ ਤਿੰਨ ਪਹਿਲਾਂ ਕੰਮ ਰਹੇ, ਛੇ ਬੰਦੇ ਉਹ ਕਿਸ ਤਰ੍ਹਾਂ ਉਹ ਐਡਜਸਟ ਕਰਨਗੇ। ਮੰਗ ਇਹੀ ਹੈ ਵੀ ਜਿਹੜੇ ਸਾਡੇ ਜਿਹੜੇ ਜਿਹੜੇ ਬੰਦੇ ਅਫੈਕਟਡ ਹੋਏ ਆ, ਜਿਹੜੇ ਸਾਡੀਆਂ ਪੋਸਟਾਂ ਤੇ ਆ ਗਏ ਆ, ਵੀ ਉਹਨਾਂ ਨੂੰ ਜਿਹੜੀ ਸਾਡੀ ਜਿਹੜੀਆਂ ਜਾਂ ਤਾਂ ਪੋਸਟਾਂ ਵਧਾ ਕੇ ਸੈਕਸ਼ਨ ਕੀਤੀਆਂ ਜਾਣ, ਪੋਸਟਾਂ ਵਧਾਈਆਂ ਜਾਣ, ਜਿਹੜੇ ਸਾਡਾ ਬੰਦਾ ਕੋਈ ਵੀ ਜਿਹੜਾ ਪ੍ਰਭਾਵਿਤ ਨਾ ਹੋਵੇ। ਸਾਨੂੰ ਜਿਹੜਾ ਜੌਬ ਸਿਕਿਉਰਿਟੀ ਦੇ ਕੇ, ਸਾਨੂੰ ਟੀ ਏ ਡੀ ਏ ਲਾ ਕੇ ਸਾਡਾ ਜਿਹੜਾ ਉਹ ਛਪੰਜਾ ਜਿੰਨਾ ਬਣਦਾ ਸਤਵੰਜਾ ਇੱਕ ਸੌ ਸਾਨੂੰ ਦਿੱਤਾ ਜਾਵੇ।